ਤਸਵੀਰਾਂ ਦੀ ਇੱਕ ਬ੍ਰੇਕਿੰਗ ਸਾਹਮਣੇ ਆ ਰਹੀ ਹੈ, ਤੁਹਾਡੇ ਨਾਲ ਸਾਂਝੀ ਕਰਨ ਜਾ ਰਹੇ ਹਾਂ ਕਿ ਮੋਗਾ ਦੇ ਵਿੱਚ ਟਰਾਂਸਫਾਰਮਰ ਨੂੰ ਭਿਆਨਕ ਅੱਗ ਲੱਗੀ ਹੈ। ਸੋ ਮੋਗਾ ਦੇ ਟਰਾਂਸਫਾਰਮਰ ਦੇ ਵਿੱਚ ਅੱਗ ਲੱਗੀ, ਜਿੱਥੇ ਕਿ ਸਿੰਘਾਵਾੜਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ। ਦੋ ਸੌ ਵੀਹ ਕਿਲੋਵਾਟ ਸਬਸਟੇਸ਼ਨ ਬਿਜਲੀ ਗ੍ਰਿਡ ਦੇ ਵਿੱਚ ਇਹ ਅੱਗ ਲੱਗੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਟਰਾਂਸਫਾਰਮਰ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ। ਵੀਹ ਮੈਗਾਵਾਟ ਟਰਾਂਸਫਾਰਮਰ ਨੂੰ ਇਹ ਅੱਗ ਲੱਗੀ ਹੈ। ਸੋ ਇਸ ਵੇਲੇ ਦੀ ਬ੍ਰੇਕਿੰਗ, ਜਿੱਥੇ ਕਿ ਮੋਗਾ ਦੇ ਵਿੱਚ ਟਰਾਂਸਫਾਰਮਰ ਨੂੰ ਇਹ ਭਿਆਨਕ ਅੱਗ ਲੱਗੀ ਹੈ। ਸੋ ਅੱਗ ਦੀ ਚਪੇਟ ਦੇ ਵਿੱਚ ਆਇਆ ਇਹ ਟਰਾਂਸਫਾਰਮਰ। ਤਾਂ ਤਸਵੀਰਾਂ ਤੁਹਾਨੂੰ ਦਿਖਾ ਰਿਹਾ ਕਿ ਅੱਗ ਦੀਆਂ ਲਪਟਾਂ ਧੂਏ ਦੇ ਨਾਲ ਕਿਸ ਤਰੀਕੇ ਦੇ ਨਾਲ ਉੱਪਰ ਨੂੰ ਉੱਠ ਰਹੀਆਂ ਨੇ। ਸੋ ਬੇਹੱਦ ਭਿਆਨਕ ਅੱਗ ਲੱਗੀ ਹੈ। ਸੋ ਮੋਗਾ ਦੇ ਵਿੱਚ ਇਹ ਟਰਾਂਸਫਰ ਹੈ, ਸਿੰਘਾਵਾੜਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ, ਜਿੱਥੇ ਕਿ ਟਰਾਂਸਫਾਰਮਰ ਨੂੰ ਇਹ ਭਿਆਨਕ ਅੱਗ ਲੱਗ ਗਈ। ਵੀਹ ਮੈਗਾਵਾਟ ਟਰਾਂਸਫਾਰਮਰ ਨੂੰ ਅੱਗ ਲੱਗੀ ਹੈ। ਫਿਲਹਾਲ ਇਹ ਅੱਗ ਕਿਸ ਤਰੀਕੇ ਦੇ ਨਾਲ ਲੱਗੀ, ਇਸ ਇਸ ਤਰ੍ਹਾਂ ਦੇ ਕਾਰਨਾਂ ਦਾ ਹਜੇ ਪਤਾ ਨਹੀਂ ਲੱਗਿਆ। ਫਿਲਹਾਲ ਜਿਹੜੀ ਕਿ ਅੱਗ ਦੀਆਂ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਮੋਗਾ ਦੇ ਟਰਾਂਸਫਾਰਮਰ ਦੇ ਵਿੱਚ ਦੋ ਸੌ ਵੀਹ ਕਿਲੋਵਾਟ ਸਬਸਟੇਸ਼ਨ ਬਿਜਲੀ ਗ੍ਰਿਡ ਦੇ ਵਿੱਚ ਇਹ ਭਿਆਨਕ ਅੱਗ ਲੱਗੀ ਹੈ। ਸੋ ਵੀਹ ਮੈਗਾਵਾਟ ਟਰਾਂਸਫਾਰਮਰ ਨੂੰ ਅੱਗ ਲੱਗ ਚੁੱਕੀ ਹੈ। ਸੋ ਸਿੰਘਾਵਾੜਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੋ ਮੋਗਾ ਦੇ ਵਿੱਚ ਟਰਾਂਸਫਾਰਮਰ ਨੂੰ ਇਹ ਭਿਆਨਕ ਅੱਗ ਲੱਗੀ ਹੈ। ਅੱਗ ਦੀ ਚਪੇਟ ਦੇ ਵਿੱਚ ਆਇਆ ਟਰਾਂਸਫਾਰਮਰ। ਦੱਸ ਦਈਏ ਕਿ ਵੀਹ ਮੈਗਾਵਾਟ ਟਰਾਂਸਫਾਰਮਰ ਨੂੰ ਇਸਨੇ ਆਪਣੀ ਚਪੇਟ ਦੇ ਵਿੱਚ ਲੈ ਲਿਆ ਅੱਗ ਨੇ। ਸੋ ਦੋ ਸੌ ਵੀਹ ਕੇਵੀ ਸਬਸਟੇਸ਼ਨ ਬਿਜਲੀ ਗ੍ਰਿਡ ਦੇ ਵਿੱਚ ਇਹ ਭਿਆਨਕ ਅੱਗ ਲੱਗ ਗਈ ਹੈ। ਸੋ ਮੋਗਾ ਦੇ ਵਿੱਚ ਇਹ ਘਟਨਾ ਵਾਪਰੀ, ਜਿੱਥੇ ਕਿ ਟਰਾਂਸਫਾਰਮਰ ਸੀ, ਜਿੱਥੇ ਕਿ ਟਰਾਂਸਫਾਰਮਰ ਨੂੰ ਇਹ ਅੱਗ ਲੱਗੀ ਹੈ। ਸਿੰਘਾਵਾੜਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਟਰਾਂਸਫਾਰਮਰ ਦੀਆਂ ਮੋਗਾ ਦੇ ਵਿੱਚ, ਜਿੱਥੇ ਕਿ ਇਹ ਭਿਆਨਕ ਅੱਗ ਲੱਗੀ ਹੈ। ਅੱਗ ਦੀਆਂ ਲਪਟਾਂ ਨੇ ਜਿਹੜੇ ਕਿ ਉੱਠ ਰਹੀਆਂ ਨੇ, ਧੂਏ ਦਾ ਗੁਬਾਰ ਦੇਖਿਆ ਜਾ ਸਕਦਾ ਹੈ ਇਸ ਟਰਾਂਸਫਾਰਮਰ ਦੇ ਵਿੱਚ, ਜਿੱਥੇ ਕਿ ਇਹ ਅੱਗ ਲੱਗੀ ਹੈ। ਸੋ ਮੋਗਾ ਦੇ ਵਿੱਚ ਟਰਾਂਸਫਾਰਮਰ ਨੂੰ ਇਹ ਭਿਆਨਕ ਅੱਗ ਲੱਗੀ ਹੈ। ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ ਸਿੰਘਾਵਾਲਾ ਦੀ। ਸੋ ਫਿਲਹਾਲ ਕਿੰਨਾ ਨੁਕਸਾਨ ਹੋਇਆ, ਇਸ ਦਾ ਅੰਦਾਜ਼ਾ ਅਜੇ ਲਗਾਇਆ ਜਾ ਰਿਹਾ ਹੈ। ਸੋ ਤਸਵੀਰਾਂ ਤੁਹਾਨੂੰ ਇਸ ਵੇਲੇ ਦੀਆਂ ਦਿਖਾ ਰਹੇ ਹਾਂ, ਜਿੱਥੇ ਕਿ ਭਿਆਨਕ ਅੱਗ ਦੇਖੀ ਜਾ ਸਕਦੀ ਹੈ। ਅੱਗ ਦੀਆਂ ਲਪਟਾਂ, ਧੂਏ ਦਾ ਗੁਬਾਰ ਦੇਖਿਆ ਜਾ ਸਕਦਾ ਹੈ, ਇੱਕ ਵੱਡਾ ਗੁਬਾਰ ਧੂਏ ਦਾ। ਸੋ ਅੰਦਾਜ਼ਾ ਲਗਾਇਆ ਜਾ ਸਕਦਾ ਹੈ ਕਿ ਕਿੰਨੀ ਭਿਆਨਕ ਇਹ ਅੱਗ ਲੱਗੀ ਹੋਵੇਗੀ। ਸਿੰਘਾਵਾਲਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸਿੰਘਾਵਾਲਾ ਦੇ ਬਿਜਲੀ ਗ੍ਰਿਫ ਦੇ ਵਿੱਚ ਦੋ ਸੌ ਵੀਹ ਕੇਵੀ ਸਬਸਟੇਸ਼ਨ ਬਿਜਲੀ ਗ੍ਰਿਡ ਦੇ ਵਿੱਚ ਇਹ ਅੱਗ ਲੱਗੀ ਹੈ। ਸੋ ਵੀਹ ਮੈਗਾਵਾਟ ਟਰਾਂਸਫਾਰਮਰ ਨੂੰ ਇਹ ਅੱਗ ਲੱਗੀ ਹੈ। ਵੀਹ ਮੈਗਾਵਾਟ ਟਰਾਂਸਫਾਰਮਰ ਹੈ ਜੋ ਕਿ ਇਸ ਅੱਗ ਦੀ ਲਪੇਟ ਦੇ ਵਿੱਚ ਆ ਗਿਆ ਹੈ। ਸਿੰਘਾਵਾਲਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ। ਸੋ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ ਜਿੱਥੇ ਕਿ ਭਿਆਨਕ ਅੱਗ ਲੱਗੀ ਹੈ ਟਰਾਂਸਫਾਰਮਰ ਦੇ ਵਿੱਚ। ਧੂਏ ਦੀਆਂ ਜਿਹੜੇ ਕਿ ਅੱਗ ਦੀਆਂ ਲਪਟਾਂ ਦੇਖੀਆਂ ਜਾ ਸਕਦੀਆਂ, ਧੂਆਂ ਵੀ ਇਸ ਪ੍ਰਕਾਰ ਜਿਹੜਾ ਕਿ ਆਸਮਾਨ ਦੇ ਵੱਲ ਵੱਧ ਰਿਹਾ। ਬੇਹੱਦ ਭਿਆਨਕ ਅੱਗ ਹੈ ਜਿਹੜੀ ਕਿ ਮੋਗਾ ਦੇ ਟਰਾਂਸਫਾਰਮਰ ਦੇ ਵਿੱਚ ਲੱਗੀ ਹੈ।
ਸਿੰਘਾਵਾਲਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੋ ਮੋਗਾ ਦੇ ਟਰਾਂਸਫਾਰਮਰ ਦੇ ਵਿੱਚ ਅੱਗ ਲੱਗੀ ਹੈ। ਸੋ ਅੱਗ ਦੀਆਂ ਲਪਟਾਂ ਦੇਖੀਆਂ ਜਾ ਸਕਦੀਆਂ ਨੇ, ਬੇਹੱਦ ਭਿਆਨਕ ਅੱਗ। ਫਿਲਹਾਲ ਅੱਗ ਕਿਵੇਂ ਲੱਗੀ, ਕਿਵੇਂ ਇਹ ਹਾਦਸਾ ਵਾਪਰਿਆ, ਇਸ ਦੇ ਹਜੇ ਕਾਰਨਾਂ ਦਾ ਪਤਾ ਲਗਾਇਆ ਜਾ ਰਿਹਾ ਹੈ। ਸੋ ਕੀ ਕਾਰਨ ਰਿਹਾ ਹੋਵੇਗਾ ਇਸ ਦਾ ਹਜੇ ਕਾਰਨ ਨਹੀਂ ਪਤਾ। ਫਿਲਹਾਲ ਜਿਹੜਾ ਕਿ ਜੋ ਖਬਰ ਸਾਹਮਣੇ ਆਈ ਹੈ ਇਸ ਵੇਲੇ ਦੀ ਬ੍ਰੇਕਿੰਗ ਕਿ ਮੋਗਾ ਦੇ ਵਿੱਚ ਟਰਾਂਸਫਾਰਮਰ ਦੇ ਵਿੱਚ ਅੱਗ ਲੱਗੀ ਹੈ। ਟਰਾਂਸਫਾਰਮਰ ਦੇ ਵਿੱਚ ਇਹ ਅੱਗ ਲੱਗੀ ਹੈ। ਸੋ ਬੇਹੱਦ ਭਿਆਨਕ ਅੱਗ ਇਹ ਮੋਗਾ ਦੀਆਂ ਦੇ ਟਰਾਂਸਫਾਰਮਰ ਦੀਆਂ ਇਹ ਤਸਵੀਰਾਂ ਨੇ ਜੋ ਕਿ ਤੁਹਾਨੂੰ ਦਿਖਾ ਰਹੇ ਹਾਂ। ਬਿਜਲੀ ਗ੍ਰਿਫ ਦੇ ਵਿੱਚ, ਸਿੰਘਾਵਾਲਾ ਦੇ ਬਿਜਲੀ ਗ੍ਰਿਫ ਦੇ ਵਿੱਚ ਇਹ ਘਟਨਾ ਵਾਪਰੀ ਹੈ। ਸੋ ਬੇਹੱਦ ਭਿਆਨਕ ਅੱਗ, ਫਿਲਹਾਲ ਹਜੇ ਕਾਰਨਾਂ ਦਾ ਨਹੀਂ ਲੱਗਾ ਪਤਾ ਕਿ ਕਿਵੇਂ ਇਹ ਅੱਗ ਫੈਲੀ। ਸੋ ਗੁਰਦੇਵ ਸਿੰਘ ਸਾਡੇ ਨਾਲ ਜੁੜ ਚੁੱਕੇ ਨੇ ਇਸ ਖਬਰ ਤੇ। ਸੋ ਗੁਰਦੇਵ, ਇਹ ਜਿਹੜੀ ਕਿ ਅੱਗ ਲੱਗੀ ਤਸਵੀਰਾਂ ਦੇ ਵਿੱਚ ਦੇਖ ਸਕਦੇ ਆ, ਬੇਹੱਦ ਭਿਆਨਕ ਅੱਗ ਲੱਗੀ ਹੈ। ਸੋ ਕੀ ਕਾਰਨ ਹੈ, ਕੀ ਕੁਝ ਜਾਣਕਾਰੀ ਹੈ ਹੋਰ ਤੁਹਾਡੇ ਕੋਲ?
ਬਿਲਕੁਲ ਜੀ, ਮੋਗਾ ਦੇ ਮੋਗਾ ਦਾ ਪਿੰਡ ਸਿੰਘਾਂ ਵਾਲਾ ਪਿੰਡ ਆ, ਉਧਰ ਪਾਵਰ ਗ੍ਰਿਡ ਆ ਬਹੁਤ ਵੱਡਾ। ਪੂਰੇ ਜੇ ਕਿਹਾ ਜਾਵੇ ਤਾਂ ਇੱਥੋਂ ਜਿਹੜੀ ਇੱਕ ਲੱਖ ਬੱਤੀ ਹਜ਼ਾਰ ਮੈਗਾਵਾਟ ਬਿਜਲੀ ਇੱਕ ਸਕਿੰਟ ਵਿੱਚ ਗੁਜ਼ਰਦੀ, ਗੰਗਾ ਨਗਰ ਸਿੱਧੀਆਂ ਤਾਰਾਂ ਲਾਈਨਾਂ ਜਾਂਦੀਆਂ ਇਸ ਜਗ੍ਹਾ ਦੇ ਉੱਤੋਂ। ਕਿਤੇ ਦੇਖਿਆ ਜਾਵੇ ਭਿਆਨਕ ਅੱਗ ਲੱਗੀ ਆ, ਰੂਪ ਭਿਆਨਕ ਇਹਨਾਂ ਧਾਰ ਲਿਆ ਕਿ ਫਾਇਰ ਬ੍ਰਿਗੇਡ ਦੇ ਕਈ ਗੱਡੀਆਂ ਪਹੁੰਚੀਆਂ ਮੌਕੇ ਤੇ, ਆਲਾ ਅਧਿਕਾਰੀ ਪਹੁੰਚਦੇ ਨਜ਼ਰ ਆ ਰਹੇ। ਕਿਤੇ ਦੇਖਿਆ ਜਾਵੇ ਫਿਰ ਹੱਦ ਤੇ ਸ਼ਾਰਟ ਸਰਕਟ ਨਾਲ ਅੱਗ ਲੱਗੀ, ਉਹ ਗਰਮੀ ਬਹੁਤ ਜ਼ਿਆਦਾ ਕਾਰਨ ਤੇ ਸ਼ਾਰਟ ਸਰਕਟ ਹੋਇਆ, ਉਸ ਤੋਂ ਬਾਅਦ ਅੱਗ ਲੱਗਦੀ ਆ। ਫਿਰ ਦੇਖਿਆ ਜਾਵੇ ਤਾਂ ਪਹਿਲੀ ਜੇ ਮੁੱਢਲੀ ਜਾਣਕਾਰੀ ਇਹੀ ਪਤਾ ਲੱਗੀ ਸ਼ਾਰਟ ਸਰਕਟ ਅੱਗ ਲੱਗਿਆ, ਫਿਰ ਇਨਵੈਸਟੀਗੇਟ ਚੱਲ ਰਹੀ, ਆਫੀਸਰ ਪਹੁੰਚ ਰਹੇ ਆ। ਹਾਲੇ ਤੱਕ ਵੀ ਇੱਥੇ ਅੱਗ ਲੱਗੀ ਹੋਈ ਹੈ ਤੇ ਫਾਇਰ ਬ੍ਰਿਗੇਡ ਗੱਡੀਆਂ ਮੌਕੇ ਤੇ ਪਹੁੰਚੀ ਹੋਈਆਂ, ਅੱਗ ਨੂੰ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ, ਕਿਉਂਕਿ ਬੜੇ ਸਰਕਲ ਬਣਾਏ, ਕਿਉਂਕਿ ਕਰੰਟ ਹੁੰਦਾ, ਕਰੰਟ ਬਿਲਕੁਲ ਬੰਦ ਕੀਤਾ ਗਿਆ ਇਸ ਸਰਕਟ। ਉਸ ਤੋਂ ਬਾਅਦ ਜਿਹੜੀ ਅੱਗ ਦੇ ਉੱਤੇ ਕਾਬੂ ਪਾਉਣ ਲਈ ਫਾਇਰ ਬ੍ਰਿਗੇਡ ਵੱਡੀਆਂ ਬੜੇ ਸੁਤੰਤਰ ਢੰਗ ਨਾਲ ਅੱਗ ਹੀ ਬੁਝਾਈ ਜਾ ਰਹੀ ਹੈ।
ਸੋ ਹਜੇ ਵੀ ਇਹ ਅੱਗ ਜਿਹੜੀ ਕਿ ਲੱਗੀ ਹੋਈ ਹੈ, ਫਿਲਹਾਲ ਜਿਹੜੇ ਕਿ ਟੀਮਾਂ ਪਹੁੰਚੀਆਂ ਨੇ, ਜਿਵੇਂ ਕਿ ਤੁਸੀਂ ਕਹਿ ਰਹੇ ਹੋ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ। ਸੋ ਕਿੰਨਾ ਕੁ ਨੁਕਸਾਨ ਅਗਰ ਦੇਖਿਆ ਜਾਵੇ ਕਿ ਅੱਗ ਕਿਉਂਕਿ ਹਜੇ ਵੀ ਲੱਗੀ ਹੋਈ ਹੈ, ਕੋਈ ਜਾਨੀ ਕੋਈ ਜਾਨੀ ਨੁਕਸਾਨ ਤਾਂ ਨਹੀਂ ਹੋਇਆ, ਕੋਈ ਜ਼ਖਮੀ ਨਹੀਂ ਹੋਇਆ ਇਸ ਦੇ ਵਿੱਚ, ਇਸ ਦੇ ਬਾਰੇ ਕੋਈ ਜਾਣਕਾਰੀ ਮਿਲ ਪਾਈ ਹੈ?
ਬਿਲਕੁਲ ਜਾਨੀ ਨੁਕਸਾਨ ਦੀ ਹਲੇ ਕੋਈ ਗੱਲਬਾਤ ਦੇ ਸਾਹਮਣੇ ਨੁਕਸਾਨ ਕਾਫੀ ਹੋ ਗਿਆ ਕਿ ਉਹ ਸ਼ਾਰਟ ਸਰਕਟ ਦਾ ਕਰੰਟ ਇੱਥੇ ਕਾਫੀ ਜੇ ਤੇਜ਼ ਨਾਲ ਮੈਗਾਵਾਟ ਬਿਜਲੀ ਇੱਥੋਂ ਦੀ ਗੁਜ਼ਰਦੀ ਹੈ, ਉਸ ਨੂੰ ਲੈ ਕੇ ਬੜੀ ਸੰਜੀਦਗੀ ਨਾਲ ਜਿਹੜਾ ਅੱਗ ਬੁਝਾਈ ਜਾਊ, ਕਿਉਂਕਿ ਸ਼ਾਰਟ ਸਰਕਟ ਦਾ ਕੰਮ ਪਹਿਲਾਂ ਪੂਰੇ ਪਾਵਰ ਗ੍ਰਿਡ ਨੂੰ ਬੰਦ ਕੀਤਾ ਗਿਆ ਹੈ, ਸਾਰੇ ਬਿਜਲੀ ਵੀ ਗੁੱਲ ਹੋ ਸਕਦੀ।
ਜੀ।
ਕਿਤੇ ਕਿਤੇ ਦੇਖਿਆ ਜਾਵੇ ਤਾਂ ਬੜੇ ਧਿਆਨ ਧਿਆਨ ਨਾਲ ਧਿਆਨ ਨਾਲ ਜਿਹੜੇ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਆ। ਫਿਰ ਕੋਈ ਵੀ ਅਧਿਕਾਰੀ ਬੋਲਣ ਲਈ ਤਿਆਰ ਨਹੀਂ, ਬਾਅਦ ਵਿੱਚ ਪਏਗਾ ਕਿ ਕਿੰਨਾ ਕੁ ਨੁਕਸਾਨ ਹੋਇਆ ਜੀ।
ਸੋ ਕਿੰਨੀ ਦੇਰ ਪਹਿਲਾਂ ਕਿ ਇਹ ਮਤਲਬ ਜਿਹੜੀ ਕਿ ਅੱਗ ਲੱਗੀ ਤੇ ਕਿੰਨਾ ਕੁ ਹੋਰ ਸਮਾਂ ਜਿਹੜਾ ਕਿ ਲੱਗ ਸਕਦਾ ਹੈ ਇਸ ਤੇ ਪੂਰੀ ਤਰ੍ਹਾਂ ਕਾਬੂ ਪਾਉਣ ਦੇ ਲਈ, ਇਸ ਦੇ ਬਾਰੇ ਕੀ ਕੋਈ ਜਾਣਕਾਰੀ ਹੈ?
ਬਿਲਕੁਲ, ਕਿਉਂਕਿ ਮੈਂ ਇਹੀ ਕਹਿਣਾ ਚਾਹਾਂਗਾ ਜੇ ਆਮ ਅੱਗ ਜਗ੍ਹਾ ਅੱਗ ਲੱਗਦੀ ਹੈ ਤੇ ਉੱਥੇ ਦੇਖਿਆ ਨਾ ਵੀ ਫਾਇਰ ਬ੍ਰਿਗੇਡ ਪੂਰੀ ਪ੍ਰੈਸ਼ਰ ਨਾਲ ਤੇ ਗੱਡੀਆਂ ਪਾਣੀ ਪਾ ਕੇ ਅੱਗ ਬੁਝਾਈ ਜਾਂਦੀ ਆ, ਕਿਉਂਕਿ ਕਰੰਟ ਹੁੰਦਾ, ਸਰਕਟ ਤੋਂ ਸਰਕਟ ਪਹਿਲਾਂ ਬੰਦ ਕਰਨੇ ਪੈਣੇ ਆ, ਟਾਈਮ ਲੱਗ ਸਕਦਾ। ਫਿਲਹਾਲ ਜਿਹੜਾ ਕਿ ਉੱਥੇ ਗੱਡੀਆਂ ਪਹੁੰਚਣੀਆਂ ਸ਼ੁਰੂ ਹੋ ਗਈਆਂ।
ਜੀ ਜੀ ਗੁਰਦੇਵ ਜੀ, ਬਹੁਤ ਬਹੁਤ ਧੰਨਵਾਦ ਤੁਹਾਡਾ ਤਮਾਮ ਜਾਣਕਾਰੀ ਦੇ ਲਈ।
ਮੋਗਾ ਦੇ ਟਰਾਂਸਫਾਰਮਰ ਦੇ ਵਿੱਚ ਭਿਆਨਕ ਅੱਗ ਲੱਗੀ ਹੈ। ਫਾਇਰ ਬ੍ਰਿਗੇਡ ਦੀਆਂ ਗੱਡੀਆਂ ਨੇ ਜਿਹੜੇ ਕਿ ਪਹੁੰਚੀਆਂ ਹੋਈਆਂ ਨੇ। ਫਿਲਹਾਲ ਜਿਹੜੀ ਕਿ ਅੱਗ ਬੁਝਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਸਿੰਘਾਵਾਲਾ ਦੇ ਬਿਜਲੀ ਗ੍ਰਿਫ ਦੇ ਵਿੱਚ ਦੱਸਿਆ ਜਾ ਰਿਹਾ ਹੈ ਕਿ ਟਰਾਂਸਫਾਰਮਰ ਦੇ ਵਿੱਚ ਸ਼ਾਰਟ ਸਰਕਟ ਹੋਇਆ, ਜਿਸ ਦੇ ਕਰਕੇ ਇਹ ਭਿਆਨਕ ਅੱਗ ਲੱਗੀ। ਫਿਲਹਾਲ ਜਿਹੜੀ ਕਿ ਐਕਸਕਲੂਸਿਵ ਤਸਵੀਰਾਂ ਤੁਹਾਨੂੰ ਦਿਖਾ ਰਹੇ ਹਾਂ, ਜਿੱਥੇ ਕਿ ਹਜੇ ਵੀ ਇਹ ਅੱਗ ਲੱਗੀ ਹੋਈ ਹੈ। ਫਿਲਹਾਲ ਜਿਹੜੀ ਕਿ ਇਸ ਨੂੰ ਅੱਗ ਤੇ ਪੂਰੀ ਤਰੀਕੇ ਦੇ ਨਾਲ ਕਾਬੂ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸੋ ਫਾਇਰ ਬ੍ਰਿਗੇਡ ਦੀਆਂ ਟੀਮਾਂ ਵੀ ਉੱਥੇ ਪਹੁੰਚੀਆਂ ਹੋਈਆਂ ਨੇ। ਫਿਲਹਾਲ ਜਿਹੜਾ ਕਿ ਕਿੰਨਾ ਕੁ ਜਿਹੜਾ ਕਿ ਮਾਲੀ ਨੁਕਸਾਨ ਹੋਇਆ, ਇਸ ਦਾ ਅੰਦਾਜ਼ਾ ਹਜੇ ਬਾਅਦ ਦੇ ਵਿੱਚ ਲਗਾਇਆ ਜਾਏਗਾ। ਫਿਲਹਾਲ ਜਿਹੜੀ ਕਿ ਕੋਸ਼ਿਸ਼ ਕੀਤੀ ਜਾ ਰਹੀ ਹੈ ਕਿ ਅੱਗ ਤੇ ਪੂਰੀ ਤਰੀਕੇ ਦੇ ਨਾਲ ਕਾਬੂ ਪਾਇਆ ਜਾ ਸਕੇ।